ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਾ ਇੱਕ ਬਹੁਤ ਵਧੀਆ ਚੀਜ਼ ਬਣਾਉਣ ਲੱਗੇ ਆ, ਘੇ ਤੋਂ ਜਿਹੜੀ ਉਹ ਖੋਇਆ, ਜਿਹਨੂੰ ਖੋਇਆ ਵੀ ਕਹਿ ਦਿੰਦੇ ਆ, ਤੇ ਖੋਇਆ ਪੰਜਾਬੀ 'ਚ ਛਿੱਦੀ ਕਹਿ ਦਿੰਦੇ ਆ ਜਾਂ ਖੁਰਚਣ ਘੇ ਦੀ। ਇਹ ਉਹ ਆ ਜਿਹੜੀ ਘੇ ਸਾਡਾ ਅਸੀਂ ਬਣਾਇਆ ਅੱਜ ਤੇ ਉਹ 'ਚੋਂ ਹੀ ਬਚਿਆ। ਇਹ ਥੋੜ੍ਹਾ ਕੋਸਾ ਆ ਹਜੇ। ਤੇ ਆਓ ਇਹਦੀ ਬਹੁਤ ਵਧੀਆ ਚੀਜ਼ ਬਣਾਉਂਦੇ ਆ। ਤੇ ਇਹ 'ਚ ਮੈਂ ਆਟਾ ਲੱਗੀ ਪਾਉਣ, ਜਿੰਨਾ ਕਿ ਇਹਦੇ ਵਿੱਚ ਅਬਜ਼ੌਰਬ ਹੋ ਜਾਵੇ। ਮਤਲਬ ਕਿ ਜੇ ਜ਼ਰੂਰਤ ਲੱਗੀ ਤਾਂ ਘੇ ਪਾ ਵੀ ਲਵਾਂਗੇ ਥੋੜ੍ਹਾ ਜਿਹਾ। ਵੈਸੇ ਅਸੀਂ ਕੋਸ਼ਿਸ਼, ਹਾਂਜੀ, ਕੋਸ਼ਿਸ਼ ਸਾਡੀ ਇਹੀ ਰਹੂਗੀ ਕਿ ਅਸੀਂ ਜਿੰਨਾ ਇਹ ਹੈਗਾ ਉਹਦੇ ਵਿੱਚੇ ਬਣਾਵਾਂ। ਦੋ ਚਮਚ ਦੇ ਕਰੀਬ ਬੇਸਣ ਲਿਆ ਮੈਂ, ਜੋ ਕਿ ਬਹੁਤ ਵਧੀਆ ਟੇਸਟ ਦਊਗਾ। ਬਾਕੀ ਮੈਂ ਇਹ ਦੁੱਧ 'ਚ ਨਾ ਖੰਡ ਪਾ ਲਈ ਆ, ਜਿਹੜਾ ਅਸੀਂ ਵਿੱਚ ਮਿੱਠਾ ਪਾਉਣਾ ਆ, ਤੇ ਇਹਨੂੰ ਅਸੀਂ ਘੋਲ ਲਵਾਂਗੇ। ਜੇ ਤੁਸੀਂ ਖੰਡ ਪੀਸੀ ਹੋਈ ਯੂਜ਼ ਕਰਨ ਲੱਗੇ ਆ ਤਾਂ ਠੀਕ ਆ, ਮੈਂ ਇਸ ਤਰ੍ਹਾਂ ਕੀਤੀ ਆ। ਤੇ ਉਧਰੋਂ ਮੈਂ ਕੜਾਹੀ ਵਿੱਚ ਲੂਣ ਪਾ ਕੇ ਰੱਖਤਾ ਆ। ਜਦ ਤੱਕ ਕੜਾਹੀ ਸਾਡੀ ਹੈ ਗਰਮ ਹੁੰਦੀ ਆ ਤੇ ਅਸੀਂ ਆਪਣਾ ਸਾਰਾ ਕਰ ਲਵਾਂਗੇ ਤਿਆਰ। ਆਹ ਅਸੀਂ ਦੁੱਧ ਰੱਖ ਲਿਆ ਕੋਲ। ਆਹ ਦੇਖੋ, ਆਹ ਜਿਹੜਾ ਉਹ ਸੀਗਾ ਨਾ, ਉਹਦੇ ਵਿੱਚ ਮੈਂ ਚੰਗੀ ਤਰ੍ਹਾਂ ਇਹ ਕਰ ਲਿਆ, ਉਹਨੂੰ ਨਾਲ ਮਿਕਸ ਕਰ ਲਵਾਂਗੇ। ਵਿੱਚ ਮੈਂ ਬੇਸਣ ਪਾਇਆ, ਬੇਸਣ ਨਾਲ ਬਹੁਤ ਵਧੀਆ ਸਾਡੀ ਆਈਟਮ ਬਣ ਕੇ, ਡਿਸ਼ ਬਣ ਕੇ ਤਿਆਰ ਹੋਊਗੀ। ਆਟਾ ਨਾ ਆਪਣੀ ਜਿੰਨਾ ਇਹ ਸਾਡਾ ਘੇ ਤੋਂ ਬਣ ਬਚਦਾ ਹੈ, ਜ਼ਿਆਦਾ ਘੇ ਆ ਜਾਂ ਥੋੜ੍ਹਾ ਘੇ ਆ, ਉਹਦੇ ਹਿਸਾਬ ਨਾਲ ਪਾਇਓ। ਜੇ ਨਾ ਬਿਲਕੁਲ ਇਸ ਤਰ੍ਹਾਂ ਮਸਲ ਲੈਣਾ ਆ। ਇਹਨੂੰ ਅਸੀਂ ਆਟੇ ਨੂੰ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਗੁੰਨ ਲਵਾਂਗੇ। ਇਹਦੀਆਂ ਇਹਦੀਆਂ ਮਤਲਬ ਕਿ ਛੋਟੇ ਛੋਟੇ ਜਿਹੇ ਇਹਦੇ ਪੇੜੇ ਬਣਾਵਾਂਗੇ।
ਇੱਕ ਅਸੀਂ ਇਸ ਤਰ੍ਹਾਂ ਬਣਾਵਾਂਗੇ, ਇਸ ਤਰ੍ਹਾਂ ਵੀ ਬਣਾ ਸਕਦੇ ਹਾਂ ਅਸੀਂ। ਇੱਦਾਂ ਛੋਟੇ ਬਣਾਏ ਆ ਅਸੀਂ ਕਿਉਂਕਿ ਸਾਡੀ ਪਲੇਟ 'ਚ ਜਗ੍ਹਾ ਆ, ਤੇ ਮੈਂ ਕਿਹਾ ਹੁਣ ਇਕੱਠੇ ਹੀ ਰੱਖ ਦਿੰਨੇ ਆ। ਲਓ ਜੀ, ਹੁਣ ਅਸੀਂ ਆਪਣੇ ਇਹ ਕੱਢਦੇ ਆ। ਇਹਨਾਂ ਨਿਸ਼ਾਨੀ ਇਹ ਆ, ਥੋੜੇ ਇਹ ਕਰੈਕਲ ਜਿਹੇ ਹੋ ਗਏ ਉੱਪਰੋਂ ਤੇ ਬਣ ਗਏ ਆ। ਦੇਖੋ ਉੱਠਦੇ ਪਏ ਆ। ਲਓ, ਆਪਣੇ ਆਪ ਉੱਠਦੇ। ਟਾਈਮਿੰਗ ਇਹਨਾਂ ਨੂੰ ਤਕਰੀਬਨ ਪੈਂਤੀ ਮਿੰਟ ਲੱਗ ਗਏ ਆ। ਬਾਕੀ ਤੁਸੀਂ ਦੇਖ ਲਿਓ, ਭਾਂਡੇ ਦੇ ਹਿਸਾਬ ਨਾਲ ਵੀ ਹੋ ਜਾਂਦਾ, ਜੇ ਕਿਸੇ ਕੋਲ ਓਵਨ ਆ, ਜਿੱਦਾਂ ਵੀ ਆ। ਤੇ ਮੈਨੂੰ ਲੱਗਦਾ ਮੇਰਾ ਟਾਈਮ ਸ਼ਾਇਦ ਜ਼ਿਆਦਾ ਲੱਗਾ ਮੇਰਾ, ਤੇ ਸਾਡਾ ਥੋੜਾ ਮੈਨੂੰ ਲੱਗਦਾ ਮੇਰਾ ਭਾਂਡਾ ਨਹੀਂ ਸਹੀ ਸੀ। ਤੇ ਵੈਸੇ ਹੁਣ ਅਸੀਂ ਨਾ ਇਹਨਾਂ ਨੂੰ ਥੋੜੇ ਠੰਡੇ ਕਰਕੇ, ਤੇ ਆਹ ਦੇਖੋ ਇਸ ਤਰ੍ਹਾਂ ਦੇ ਆਇਆ ਬਣ ਕੇ। ਸਾਡੇ ਬੜੇ ਵਧੀਆ ਬਣ ਕੇ ਤਿਆਰ ਹੋਏ ਆ। ਖਾਣੇ 'ਚ ਬੜੇ ਟੇਸਟੀ। ਇਹ 'ਚ ਚੀਨੀ ਥੋੜੀ ਸਾਡੀ ਘੱਟ ਰਹਿ ਗਈ ਆ, ਦੇਖੋ। ਬਾਕੀ ਸਾਡੇ ਬਣ ਕੇ ਬੜੇ ਵਧੀਆ ਤਿਆਰ ਹੋਏ ਆ।